ਗੁਰਸਿੱਖਾਂ ਦੇ ਭਾਗ ਜਾਗੇ ਸਮਝੋ ਜਿਹੜੇ ਗੁਰੂ ਕੀ ਸੰਗਤ ਵਿੱਚ ਆ ਗਏ, ਜਿਨ੍ਹਾਂ ਨੇ ਗੁਰੂ ਕੀ ਬਾਣੀ ਨੂੰ, ਜਿਨ੍ਹਾਂ ਨੇ ਗੁਰੂ ਦੇ ਸ਼ਬਦ ਨੂੰ ਬੈਠ ਕਰਕੇ ਸੁਣਿਆ ਹੈ।
ਲਾਗ ਸੁਆਦ ਜਿਨ ਪ੍ਰੇਮ ਸੁਭਾਗ।
ਕਹਿੰਦੇ ਜਿਨ੍ਹਾਂ ਦੇ ਅੰਦਰ ਗੁਰੂ ਦੇ ਸ਼ਬਦ ਦਾ ਪ੍ਰੇਮ ਪੈਦਾ ਹੋ ਗਿਆ ਨਾ, ਸੱਚ ਜਾਣਿਓ ਜਦੋਂ ਅੰਦਰ ਪਿਆਰ ਹੋਏਗਾ ਤਾਂ ਹੀ ਬੈਠ ਕੇ ਬਾਣੀ ਸੁਣਾਂਗੇ। ਨਹੀਂ ਤੇ ਅੱਜ ਵੇਖਦੇ ਨਾ ਆਪਾਂ ਲੋਕ ਘੰਟਿਆਂ ਬੱਧੀ ਗਾਇਕਾਂ ਨੂੰ ਬਹਿ ਕੇ ਸੁਣਦੇ ਐ, ਘੰਟਿਆਂ ਬੱਧੀ ਬੈਠ ਕੇ ਟੀਵੀ ਵੇਖਦੇ ਐ, ਸੀਰੀਅਲ ਵੇਖਦੇ ਐ, ਪਰ ਜੇ ਗੁਰਬਾਣੀ ਦੀ ਕਥਾ, ਗੁਰਬਾਣੀ ਦਾ ਕੀਰਤਨ ਹੁੰਦਾ ਹੋਵੇ, ਗੁਰਬਾਣੀ ਦੀ ਵਿਚਾਰ ਹੁੰਦੀ ਹੋਵੇ, ਜਾਂ ਗੁਰੂ ਕੇ ਗ੍ਰੰਥੀ ਸਿੰਘ ਗੁਰਬਾਣੀ ਦਾ ਪਾਠ ਕਰਦੇ ਹੋਣ, ਤਾਂ ਕੁਝ ਘੜੀਆਂ ਕੁਝ ਪਲ ਵੀ ਬੈਠਣਾ ਸਾਨੂੰ ਔਖਾ ਹੋ ਜਾਂਦਾ, ਕਿਉਂਕਿ ਅੰਦਰ ਪ੍ਰੇਮ ਨਹੀਂ ਹੈ, ਅੰਦਰ ਪਿਆਰ ਨਹੀਂ। ਜੇ ਪਿਆਰ ਹੋਏਗਾ ਤੇ ਤਾਂ ਹੀ ਗੁਰੂ ਦੇ ਨੇੜੇ ਬੈਠਾਂਗੇ ਨਾ, ਜੇ ਪ੍ਰੇਮ ਹੋਏਗਾ ਤਦੋਂ ਹੀ ਤੇ ਗੁਰੂ ਦੇ ਨੇੜੇ ਬੈਠਾਂਗੇ। ਪਿਆਰਿਓ, ਪਿਆਰ ਪੈਦਾ ਕਰੋ, ਪ੍ਰੇਮ ਪੈਦਾ ਕਰੋ। ਇੰਨੀ ਭਾਵਨਾ ਹੋਵੇ ਵੀ 2 ਘੰਟੇ ਗੁਰਬਾਣੀ ਦਾ ਕੀਰਤਨ ਸੁਣੀਏ, ਉਹ ਵੀ ਸਾਨੂੰ ਸਮਾਂ ਥੋੜ੍ਹਾ ਲੱਗੇ। ਕਈ ਵਾਰ ਘਰ ਵਿੱਚ ਬੈਠ ਕੇ ਗੁਰਬਾਣੀ ਦਾ ਕੀਰਤਨ ਸੁਣੀਦਾ। ਕੱਲ੍ਹ ਸ਼ਾਮ ਦੇ ਵਕਤ ਮੈਂ ਇੱਥੇ ਆਇਆ, ਮੈਂ ਕਿਹਾ ਰੋਜ਼ ਆਪਾਂ ਸੰਗਤਾਂ ਨੂੰ ਸੁਣਾਉਂਦੇ ਹਾਂ, ਅੱਜ ਕੁਝ ਸਮਾਂ ਬੈਠ ਕੇ ਆਪਾਂ ਕਿਉਂ ਨਾ ਗੁਰਬਾਣੀ ਦਾ ਕੀਰਤਨ ਸੁਣੀਏ, ਕਿਉਂਕਿ ਆਪਣੇ ਲਈ ਵੀ ਜ਼ਰੂਰੀ ਆ, ਆਪਾਂ ਗੁਰੂ ਕੇ ਸਿੱਖ। ਭਾਈ ਚਮਕੌਰ ਸਿੰਘ ਜੀ ਬੜੇ ਪਿਆਰ ਦੇ ਨਾਲ ਗੁਰਬਾਣੀ ਦਾ ਕੀਰਤਨ ਸੁਣਦੇ ਸਨ ਤੇ ਜਦੋਂ ਸਮਾਂ ਹੋ ਗਿਆ ਇੰਝ ਲੱਗਦਾ ਸੀ ਜਿਵੇਂ ਬਹੁਤ ਥੋੜ੍ਹਾ ਸਮਾਂ ਹੋਇਆ ਹੋਵੇ। ਫਿਰ ਭਾਈ ਸਤਨਾਮ ਸਿੰਘ ਜੀ ਨੇ ਰਹਿਰਾਸ ਸਾਹਿਬ ਜੀ ਦਾ ਪਾਠ ਕੀਤਾ, ਉਹ ਵੀ ਅਸੀਂ ਗੁਰਬਾਣੀ ਬੈਠ ਕੇ ਸੁਣੀਏ। ਇਸ ਕਰਕੇ ਗੁਰੂ ਕੇ ਰਾਗੀ ਸਿੰਘ ਗੁਰਬਾਣੀ ਦਾ ਕੀਰਤਨ ਕਰਦੇ ਐ, ਜਿਨ੍ਹਾਂ ਗੁਰਸਿੱਖਾਂ ਦੇ ਅੰਦਰ ਪ੍ਰੇਮ ਪਿਆਰ ਪੈਦਾ ਹੁੰਦਾ, ਉਹ ਗੁਰਬਾਣੀ ਦੇ ਰਸ ਨੂੰ ਮਾਣਦੇ ਨੇ।
ਬ੍ਰਿਤ ਇਕੰਤ ਸਤਿਗੁਰ ਨਿਤ ਰਹੈ।
ਕਹਿੰਦੇ ਸਤਿਗੁਰੂ ਜੀ ਰੋਜ਼ ਆਪਣੀ ਬਿਰਤੀ ਨੂੰ ਟਿਕਾ ਕਰਕੇ, ਗੁਰੂ ਕੇ ਸਿੱਖ ਆਪਣੀ ਬਿਰਤੀ ਨੂੰ, ਆਪਣੀ ਸੁਰਤੀ ਨੂੰ ਟਿਕਾ ਕਰਕੇ ਗੁਰੂ ਦੇ ਸ਼ਬਦ ਤੋਂ ਲਾਹੇ ਪ੍ਰਾਪਤ ਕਰਦੇ ਨੇ।
ਸੁਨਹਿ ਨ ਕਾਹੂ ਤੇ ਨਹਿ ਕਹੈ।
ਸਤਿਗੁਰੂ ਜੀ ਨਾ ਬਹੁਤੀਆਂ ਗੱਲਾਂ ਕਿਸੇ ਦੀਆਂ ਸੁਣਦੇ ਨੇ ਤੇ ਨਾ ਬਹੁਤੀਆਂ ਕਿਸੇ ਨੂੰ ਕਹਿੰਦੇ ਆ, ਬਸ ਗੁਰੂ ਦੇ ਸ਼ਬਦ ਨਾਲ ਜੁੜੇ ਹੋਏ ਆ। ਪਰ ਅਸੀਂ ਜਿਹੜੇ ਆ, ਮੈਂ ਆਪਣੇ ਸਮੇਤ ਬੇਨਤੀ ਕਰਾਂ, ਜਾਂ ਤੇ ਗੁਰਦੁਆਰੇ ਆ ਕੇ ਅਸੀਂ ਦੂਜੇ ਨੂੰ ਸੁਣਾਈ ਜਾਂਦੇ ਹਾਂ ਜਾਂ ਦੂਜੇ ਦੀ ਸੁਣੀ ਜਾਂਦੇ ਹਾਂ, ਗੁਰੂ ਦੀ ਨਹੀਂ ਸੁਣਦੇ। ਸੁਣਨਾ ਤੇ ਗੁਰੂ ਨੂੰ ਸੀ। ਗੁਰਦੁਆਰੇ ਹਰ ਕੀਰਤਨ ਸੁਣੀਐ, ਗੁਰੂ ਦੁਆਰੇ ਹੋਏ ਸੋਝੀ ਪਾਇਸੀ। ਗੁਰਦੁਆਰੇ ਅਸੀਂ ਕੀ ਕਰਨ ਆਉਣਾ ਭਾਈ?
ਗੁਰਦੁਆਰੇ ਮੱਥਾ ਟੇਕਣ ਜਾਂ ਗੁਰਦੁਆਰੇ ਕੋਈ ਕਰਮ ਕਾਂਡ ਕਰਨ ਥੋੜ੍ਹੀ ਆਉਣਾ। ਗੁਰਦੁਆਰੇ ਤੇ ਗੁਰੂ ਦੀ ਕਲਾਸ ਲੱਗੀ ਹੋਈ ਹੈ, ਅਸੀਂ ਗੁਰੂ ਤੋਂ ਕੁਝ ਸਿੱਖਣ ਲਈ ਆਉਣਾ। ਜਿਵੇਂ ਸਕੂਲ ਵਿੱਚ ਸਿੱਖਣ ਲਈ ਜਾਂਦੇ ਹਾਂ ਨਾ, ਮਹਾਰਾਜ ਕਹਿੰਦੇ ਸਤਿਗੁਰ ਪਾਧਾ ਚਟਸਾਲ ਹੈ, ਜਿਤ ਮਿਲ ਹਰ ਗੁਣ ਸਿੱਖਾ। ਤੁਸੀਂ ਰੋਜ਼ ਵੇਖਣਾ ਮੈਂ ਗੁਰਦੁਆਰੇ ਗਿਆ ਸੀ, ਮੈਂ ਗੁਰੂ ਕੀ ਕਲਾਸ ਵਿੱਚ ਗਿਆ ਸੀ, ਮੈਂ ਕੀ ਸਿੱਖ ਕੇ ਆਇਆ। ਹੁਣ ਜੇ ਤੁਹਾਡਾ ਬੱਚਾ ਮਹਿੰਗੇ ਸਕੂਲ ਵਿੱਚ ਜਾਵੇ, ਤੁਸੀਂ ਫੀਸ ਵੀ ਭਰੋ, ਤੁਸੀਂ ਰੋਟੀ ਪਾਣੀ ਵੀ ਦੇ ਕੇ ਘੱਲੋ, ਵਰਦੀ ਵੀ ਵਧੀਆ ਪਾਈ ਹੋਵੇ, ਪਰ ਜਦੋਂ 1 ਸਾਲ 2 ਸਾਲ ਜਾਂ ਕੁਝ ਮਹੀਨੇ ਸਕੂਲ ਵਿੱਚ ਜਾਂਦਾ ਰਹੇ ਤੇ ਜੇ ਤੁਹਾਡਾ ਬੱਚਾ ਕੁਝ ਸਿੱਖੇ ਨਾ, ਤੁਹਾਨੂੰ ਚਿੰਤਾ ਪੈਦਾ ਹੋਏਗੀ ਵੀ ਬੱਚਾ ਸਕੂਲ ਤੇ ਜਾਂਦਾ ਪਰ ਕੁਝ ਸਿੱਖ ਕੇ ਨਹੀਂ ਆਉਂਦਾ। ਪਰ ਅਸੀਂ ਕਦੇ ਖਿਆਲ ਹੀ ਨਹੀਂ ਕੀਤਾ ਵੀ ਸਾਲਾਂ ਬੱਧੀ ਸਮਾਂ ਹੋ ਗਿਆ ਸਾਨੂੰ ਗੁਰਦੁਆਰੇ ਆਉਂਦਿਆਂ, ਮੱਥਾ ਟੇਕਦਿਆਂ, ਗੁਰਬਾਣੀ ਸੁਣਦਿਆਂ, ਪਰ ਅਸੀਂ ਇਹ ਨਹੀਂ ਵੇਖਿਆ ਵੀ ਅਸੀਂ ਗੁਰੂ ਤੋਂ ਕੁਝ ਸਿੱਖਿਆ ਕਿ ਨਹੀਂ, ਅਸੀਂ ਗੁਰੂ ਦੀ ਮੱਤ ਨੂੰ ਧਾਰਨ ਕੀਤਾ ਕਿ ਨਹੀਂ, ਜਾਂ ਅੱਜ ਵੀ ਅਸੀਂ ਉੱਥੇ ਹੀ ਖੜ੍ਹੇ ਹਾਂ ਜਿੱਥੇ 10 ਸਾਲ ਪਹਿਲਾਂ ਖੜ੍ਹੇ ਸੀ, ਜਿੱਥੇ 20 ਸਾਲ ਪਹਿਲਾਂ ਖੜ੍ਹੇ ਸੀ। ਕੀ ਸਾਡੇ ਜੀਵਨ ਵਿੱਚ ਕੋਈ ਤਬਦੀਲੀ ਆਈ ਜਾਂ ਅੱਜ ਵੀ ਉਹੀ ਈਰਖਾ, ਨਫ਼ਰਤ, ਦਵੈਸ਼ ਸਾਡੇ ਆ? ਤੁਸੀਂ ਵੇਖੋ ਹੁਣ ਪੰਚਾਇਤ ਦੀਆਂ ਵੋਟਾਂ ਪੈਣੀਆਂ ਨੇ, ਕਈ ਨਗਰਾਂ ਵਿੱਚ ਤੇ ਬਹੁਤ ਚੰਗਾ ਹੋਇਆ ਵੀ ਪਾਰਟੀ ਬਾਜੀ ਨੂੰ ਖਤਮ ਕਰਕੇ ਸਰਬਸੰਮਤੀ ਨਾਲ, ਕੋਈ ਗੱਲ ਨਹੀਂ, ਨਗਰ ਦਾ ਇੱਕ ਬੰਦਾ ਅਸੀਂ ਚੁਣ ਲਿਆ ਤੇ ਇਹਦੇ ਵਿੱਚ ਕਿਹੜਾ ਕੋਈ ਚੌਧਰਪੁਣੇ ਦੀ ਗੱਲ, ਉਹਨੂੰ ਅਸੀਂ ਅੱਗੇ ਕਰ ਲਿਆ, ਅਸੀਂ ਉਹਦੇ ਨਾਲ ਸਹਿਯੋਗ ਕਰੀਏ, ਨਗਰ ਦਾ ਵਿਕਾਸ ਹੋਵੇ, ਜਿਹੜੀਆਂ ਜ਼ਰੂਰੀ ਚੀਜ਼ਾਂ ਨੇ। ਮੈਂ ਤੇ ਇਹ ਵੀ ਬੇਨਤੀ ਕਰਾਂ, ਜਿੰਨੀਆਂ ਵੀ ਨਗਰ ਪੰਚਾਇਤਾਂ ਨੇ, ਇੱਕ ਤੇ ਆਪਣੇ ਪਿੰਡਾਂ ਦੇ ਵਿੱਚ ਖੇਡ ਗਰਾਊਂਡ ਜ਼ਰੂਰ ਬਣਾਓ। ਜਿਵੇਂ ਅੱਜ ਪੰਜਾਬ ਦੇ ਬਹੁਤ ਬੱਚੇ ਖੇਡਾਂ ਖੇਡਣਾ ਚਾਹੁੰਦੇ ਐ, ਉਹ ਨਸ਼ਿਆਂ ਵਿੱਚੋਂ ਨਿਕਲਣਾ ਚਾਹੁੰਦੇ ਆ, ਉਹਨਾਂ ਲਈ ਅਸੀਂ ਚੰਗੇ ਗਰਾਊਂਡ ਬਣਾਈਏ। ਤੁਸੀਂ ਵੇਖੋ ਨਾ ਹੁਣ ਜਿਹੜੀਆਂ ਵੱਡੀਆਂ ਗੇਮਾਂ ਹੋਈਆਂ ਸੀ, ਚੀਨ ਵਰਗੇ, ਅਮਰੀਕਾ ਵਰਗੇ ਦੇਸ਼ਾਂ ਦੇ ਇੰਨੇ ਮੈਡਲ ਕਿਉਂ ਹੈ? ਕਿਉਂਕਿ ਉੱਥੇ ਬੱਚਿਆਂ ਨੂੰ ਸ਼ੁਰੂ ਤੋਂ ਉਹ ਚੀਜ਼ਾਂ ਮੁਹੱਈਆ ਕਰਵਾਈਆਂ ਜਾਂਦੀਆਂ ਨੇ, ਚੰਗੇ ਗਰਾਊਂਡ, ਚੰਗੇ ਕੋਚ। ਅਸੀਂ ਆਪਣੇ ਪਿੰਡਾਂ ਤੋਂ ਸ਼ੁਰੂਆਤ ਕਰੀਏ, ਚੰਗੇ ਗਰਾਊਂਡ ਹੋਣ ਸਾਡੇ ਪਿੰਡਾਂ ਵਿੱਚ, ਚੰਗੇ ਕੋਚ ਰੱਖੇ ਹੋਣ ਜਿਹੜੇ ਸਾਡੇ ਬੱਚਿਆਂ ਨੂੰ ਸਿਖਲਾਈ ਦੇਣ। ਉੱਥੇ ਸਾਡੇ ਪਿੰਡਾਂ ਦੇ ਵਿੱਚ ਇੱਕ ਲਾਇਬ੍ਰੇਰੀ ਹੋਣੀ ਬਹੁਤ ਜ਼ਰੂਰੀ ਹੈ, ਤਾਂ ਜੋ ਸਾਡੇ ਬੱਚੇ ਇਤਿਹਾਸ ਨਾਲ, ਆਪਣੇ ਫਲਸਫੇ ਨਾਲ ਜੁੜ ਸਕਣ, ਉਹਨਾਂ ਨੂੰ ਪਤਾ ਲੱਗੇ ਸਾਡਾ ਇਤਿਹਾਸ ਕੀ ਹੈ। ਇਸੇ ਤਰ੍ਹਾਂ ਬਹੁਤ ਹੋਰ ਕਾਰਜ ਹੈ ਜਿਹੜੇ ਸਾਡੇ ਪੰਚਾਇਤਾਂ ਨੂੰ ਕਰਨੇ ਚਾਹੀਦੇ ਹੈ, ਪਰ ਬਹੁਤੇ ਪਿੰਡਾਂ ਵਿੱਚ ਸਰਬਸੰਮਤੀ ਹੋ ਗਈ ਹੈ, ਬਹੁਤੇ ਪਿੰਡਾਂ ਵਿੱਚ ਵੋਟਾਂ ਹੋਣੀਆਂ ਨੇ, ਪਰ ਬਹੁਤੇ ਪਿੰਡਾਂ ਵਿੱਚ ਲੜਾਈ ਝਗੜੇ ਹੋਣੇ ਹੈ, ਸ਼ਰਾਬਾਂ ਨਸ਼ੇ ਵਰਤਾਏ ਜਾਣੇ ਹੈ। ਕਈ ਪਿੰਡਾਂ ਵਿੱਚ 2-2 ਕਰੋੜ ਦੀ ਬੋਲੀ ਲੱਗ ਰਹੀ ਹੈ। ਜਿਹੜਾ ਬੰਦਾ 2 ਕਰੋੜ ਰੁਪਈਏ ਖਰਚ ਕਰਕੇ ਸਰਪੰਚ ਬਣੇਗਾ, ਐਂ ਦੱਸੋ ਵੀ ਉਹ ਪਿੰਡ ਦਾ ਵਿਕਾਸ ਕਰੇਗਾ ਜਾਂ ਪੈਸਾ ਖਾਏਗਾ? ਅਗਲੇ ਨੇ ਆਪਣਾ 2 ਕਰੋੜ ਵੀ ਤੇ ਫਿਰ ਪੂਰਾ ਕਰਨਾ ਹੈ ਨਾ। ਕਿੰਨਾ ਚੰਗਾ ਹੋਵੇ ਜੇ ਹੋਏ ਇਕੱਤਰ ਮਿਲੋ ਮੇਰੇ ਭਾਈ, ਕੇਵਲ ਇਹ ਧਾਰਮਿਕ ਮਸਲਿਆਂ ਦੀ ਗੱਲ ਨਹੀਂ, ਜੇ ਅਸੀਂ ਗੁਰਮਤਿ ਦੀ ਰੋਸ਼ਨੀ ਵਿੱਚ ਕੁਝ ਚੰਗਾ ਕਰਨਾ ਚਾਹੁੰਦੇ ਹੋਈਏ ਤਾਂ ਅਸੀਂ ਪਿੰਡਾਂ ਵਿੱਚੋਂ ਝਗੜੇ ਮਿਟਾ ਕੇ ਇੱਕ ਹੋ ਕੇ ਇੱਦਾਂ ਦੇ ਫੈਸਲੇ ਲਈਏ ਜਿਹਦੇ ਨਾਲ ਸਾਡੀ ਖਹਿਬਾਜ਼ੀ ਖਤਮ ਹੋਵੇ, ਨਫ਼ਰਤ ਖਤਮ ਹੋਵੇ, ਸਾਡੇ ਪਿੰਡਾਂ ਦਾ ਵਿਕਾਸ ਹੋਵੇ। ਪਾਰਟੀ ਜਿਹੜੀ ਮਰਜ਼ੀ ਹੋਵੇ, ਕੋਈ ਗੱਲ ਨਹੀਂ, ਮੈਂ ਪਾਰਟੀਬਾਜ਼ੀ 'ਚ ਨਹੀਂ ਜਾਣਾ ਚਾਹੁੰਦਾ ਵੀ BJP ਹੈ, ਕਾਂਗਰਸ ਹੈ, ਆਮ ਹੈ, ਸਾਡੇ ਲਈ ਤਾਂ ਸਾਰੇ ਬਰਾਬਰ ਹੈ। ਪਰ ਪਿੰਡਾਂ ਵਿੱਚ ਝਗੜੇ ਨਾ ਹੋਣ, ਪਿੰਡਾਂ ਵਿੱਚ ਆਪਸੀ ਭਾਈਚਾਰਾ ਖਤਮ ਨਾ ਹੋਵੇ। ਹਾਂ, ਕੱਲ੍ਹ ਮੈਂ ਇੱਕ ਸੁਣ ਰਿਹਾ ਸੀ ਚੌਧਰੀ, ਉਹ ਕਹਿੰਦਾ ਜੀ ਮੈਂ 2 ਕਰੋੜ ਇਸ ਕਰਕੇ ਲਾਇਆ ਵੀ ਸਰਪੰਚੀ ਮੇਰੇ ਮੁੰਡੇ ਨੂੰ ਮਿਲੇ। ਚਲੋ ਠੀਕ ਹੈ। ਕਹਿੰਦਾ ਇਹ ਨਹੀਂ ਹੋ ਸਕਦਾ ਵੀ 2 ਕਰੋੜ ਰੁਪਈਆ ਮੈਂ ਲਾਵਾਂ ਤੇ ਬਾਹਰੋਂ ਜਦੋਂ ਕੋਈ ਆਵੇ ਮੈਂ ਕਹਾਂ ਚੂੜਿਆਂ ਦਾ ਸਰਪੰਚ ਬਣਿਆ। ਲੈ ਮੈਂ ਕਿਹਾ ਦੇਖੋ ਇਹਨੂੰ ਫਿਰ ਨਸ਼ਾ ਚੜ੍ਹ ਗਿਆ ਨਾ, ਇਹਨੂੰ ਨਸ਼ਾ ਚੜ੍ਹ ਗਿਆ ਭਾਈ ਉੱਚੀ ਜਾਤ ਦਾ। ਉਹ ਕੋਈ ਗੱਲ ਨਹੀਂ ਭਾਈ, ਉਹ ਵੀ ਤੇ ਸਾਡੇ ਹੈ ਨਾ, ਕੋਈ ਗੱਲ ਨਹੀਂ ਜੇ ਉਹ ਸਰਪੰਚ ਬਣ ਗਏ ਤਾਂ ਵੀ ਕੋਈ ਗੱਲ ਨਹੀਂ, ਪਰ ਇਹ ਨਾ ਹੋਵੇ ਵੀ ਬਾਅਦ ਵਿੱਚ ਸਰਪੰਚ ਬਣ ਕੇ ਅਗਲਾ ਕਹੇ ਤੂੰ ਤੇ ਫਲਾਨੀ ਪਾਰਟੀ ਦਾ, ਮੈਂ ਤੇਰੇ ਕੰਮ 'ਤੇ ਦਸਤਖਤ ਨਹੀਂ ਕਰਦਾ। ਇੱਦਾਂ ਵੀ ਚੱਲਦਾ ਨਾ ਪਿੰਡਾਂ ਦੇ ਵਿੱਚ। ਪਿੱਛੇ ਜੇ ਇੱਕ ਗੁਰਸਿੱਖ ਨੇ ਮੈਨੂੰ ਦੱਸਿਆ ਸੀ, ਕਹਿੰਦਾ ਸਾਡੇ ਪਿੰਡ ਮੈਂ ਸਰਪੰਚ ਕੋਲ ਚਲਿਆ ਗਿਆ ਮੋਹਰ ਲਵਾਉਣ ਵਾਸਤੇ, ਉਹ ਕਹਿੰਦਾ ਮੈਂ ਤੇਰੇ 'ਤੇ ਮੋਹਰ ਨਹੀਂ ਲਾਉਂਦਾ ਕਿਉਂਕਿ ਤੂੰ ਤੇ ਦੂਜੀ ਪਾਰਟੀ ਨਾਲ ਜੁੜਿਆ। ਮੈਂ ਕਿਹਾ ਇਹਨੂੰ ਪਿੰਡ ਦਾ ਸਰਪੰਚ ਕਿਹਨੇ ਬਣਾ ਦਿੱਤਾ? ਸੋ ਮੈਂ ਤਾਂ ਬੇਨਤੀ ਕਰ ਰਹੀ ਹਾਂ ਵੀ ਗੁਰਮਤਿ ਦੀ ਰੋਸ਼ਨੀ ਵਿੱਚ ਅਸੀਂ ਚੱਲੀਏ। ਇਹ ਨਹੀਂ ਵੀ ਗੁਰੂ, ਹਾਂ ਜਿੱਦੇ ਜਿੱਤ ਗਏ ਉਹਦੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਕਰਾ ਲੈਣਗੇ, ਪਰ ਮੱਤ ਵਿੱਚ ਗੁਰੂ ਦੀ ਮੱਤ ਦਾ ਪ੍ਰਕਾਸ਼ ਨਹੀਂ ਕਰਨਾ। ਖੈਰ ਮੈਂ ਜਿਹੜੀ ਬੇਨਤੀ ਕਰਦਾ ਸਾਂ, ਗੁਰੂ ਕੇ ਸਿੱਖ ਭਾਵਨਾ ਦੇ ਨਾਲ ਬੈਠ ਕੇ ਗੁਰਬਾਣੀ ਸੁਣਦੇ ਐ ਤੇ ਸਤਿਗੁਰੂ ਜੀ ਆਪ ਬੈਠਦੇ ਨੇ।
ਬਹੁ ਪ੍ਰੇਮੀ ਸਿੱਖ ਕੋ ਜਬ ਆਵੈ।
ਕਹਿੰਦੇ ਜਦੋਂ ਸਤਿਗੁਰਾਂ ਨੂੰ ਪ੍ਰੇਮ ਕਰਨ ਵਾਲੇ, ਗੁਰੂ ਨੂੰ ਪਿਆਰ ਕਰਨ ਵਾਲੇ ਪ੍ਰੇਮੀ ਗੁਰਸਿੱਖ ਸਤਿਗੁਰਾਂ ਦੀ ਸ਼ਰਨ ਵਿੱਚ ਆਉਂਦੇ ਹਨ,
ਤਿਸ ਕੋ ਸ਼ੁਭ ਉਪਦੇਸ਼ ਬਤਾਵੈ।
ਤੇ ਸਤਿਗੁਰੂ ਜੀ ਉਹਨਾਂ ਗੁਰਸਿੱਖਾਂ ਨੂੰ ਉੱਤਮ ਉਪਦੇਸ਼ ਦਿੰਦੇ ਹੈ, ਚੰਗਾ ਉਪਦੇਸ਼ ਦਿੰਦੇ ਹੈ, ਜਿਸ ਉਪਦੇਸ਼ ਨੂੰ ਸੁਣ ਕਰਕੇ, ਜਿਸ ਉਪਦੇਸ਼ ਨੂੰ ਮੰਨਣ ਕਰਕੇ ਉਹਨਾਂ ਦਾ ਜਿਹੜਾ ਜੀਵਨ ਹੈ ਉਹ ਉੱਚਾ ਉੱਠ ਜਾਵੇ।
ਤਿਸ ਕੋ ਨਾਤੁਰ ਸਦਾ ਤੂਸ਼ਣੀ ਧਰੈ।
ਕਿਉਂਕਿ ਸਤਿਗੁਰੂ ਜੀ ਸਾਰਿਆਂ ਨੂੰ ਬੜੇ ਪ੍ਰੇਮ ਨਾਲ ਉਪਦੇਸ਼ ਦਿੰਦੇ ਹਨ
ਹਿਤ ਵਿਵਹਾਰ ਨ ਬੋਲਨ ਕਰੈ।
ਤੇ ਸਤਿਗੁਰੂ ਜੀ ਹੋਰ ਬਹੁਤੀ ਦੁਨਿਆਵੀ ਗੱਲਾਂ ਨਹੀਂ ਕਰਦੇ।
ਸੰਧਿਆ ਤੇ ਇਕੰਤ ਪੁਨ ਹੋਏ।
ਕਵੀ ਜੀ ਕਹਿੰਦੇ ਐ, ਜਦੋਂ ਸ਼ਾਮਾਂ ਦਾ ਵਕਤ ਹੁੰਦਾ, ਜਦੋਂ ਸੰਧਿਆ ਦਾ ਟਾਈਮ ਹੁੰਦਾ ਤੇ ਸਤਿਗੁਰੂ ਜੀ ਇਕਾਂਤ ਵਿੱਚ ਬੈਠ ਜਾਂਦੇ ਨੇ।
ਪ੍ਰੇਮ ਮਗਨ ਰਹਿ ਟਿਕਨ ਨ ਕੋਏ।
ਕਹਿੰਦੇ ਫਿਰ ਸਤਿਗੁਰੂ ਜੀ ਅਕਾਲ ਪੁਰਖ ਪਰਮਾਤਮਾ ਦੇ ਪ੍ਰੇਮ ਵਿੱਚ ਮਗਨ ਹੋ ਜਾਂਦੇ ਹਨ।
ਲੋਚਨ ਮੈਂ ਜਲ ਝਲਕਤ ਸਦਾ।
ਜਦੋਂ ਅਕਾਲ ਪੁਰਖ ਪਰਮਾਤਮਾ ਦੇ ਪ੍ਰੇਮ ਵਿੱਚ, ਪਰਮਾਤਮਾ ਦੇ ਵਿਰਾਗ ਵਿੱਚ ਬੈਠਦੇ ਹੈ, ਕਵੀ ਜੀ ਕਹਿੰਦੇ ਉਹਨਾਂ ਦੇ ਨੇਤਰਾਂ ਤੋਂ ਵਿਰਾਗ ਦਾ ਜਿਹੜਾ ਜਲ ਹੈ ਵਗਦਾ ਹੈ।
ਪ੍ਰੇਮ ਪ੍ਰਵਾਹ ਨ ਮਿਟਹਿ ਕਦਾ।
ਕਿਉਂਕਿ ਜਿਹੜਾ ਪ੍ਰੇਮ ਦਾ ਪ੍ਰਵਾਹ ਹੈ ਨਾ, ਜਿਹੜਾ ਸਦਾ ਇਕਸਾਰ ਅੰਦਰ ਵਰਤਦਾ ਹੈ, ਉਹ ਕਦੇ ਨਹੀਂ ਰੁਕਦਾ।
ਜਾਮ ਨਿਸ਼ਾ ਲਗ ਸਿੱਖ ਸਮੁਦਾਏ।
ਕਹਿੰਦੇ ਜਦੋਂ ਸ਼ਾਮਾਂ ਦਾ ਵਕਤ ਹੁੰਦਾ, ਸਮੁਦਾਇ ਦਾ ਅਰਥ ਹੁੰਦਾ ਬਹੁਤ ਗਿਣਤੀ ਵਿੱਚ ਗੁਰੂ ਕੇ ਸਿੱਖ ਆਪਣੇ ਪਰਿਵਾਰਾਂ ਸਮੇਤ ਗੁਰੂ ਦੀ ਸੰਗਤ ਵਿੱਚ ਆਉਂਦੇ। ਮੈਂ ਤੁਹਾਨੂੰ ਵੀ ਬੇਨਤੀ ਕਰਾਂ ਪਿਆਰਿਓ, ਚੰਗੀ ਗੱਲ ਹੈ ਤੁਸੀਂ ਗੁਰੂ ਕੀ ਹਜ਼ੂਰੀ ਵਿੱਚ ਆ ਕੇ ਗੁਰਬਾਣੀ ਕਥਾ, ਗੁਰਬਾਣੀ ਕੀਰਤਨ ਸਰਵਣ ਕਰਦੇ ਹੋ, ਪਰ ਤੁਹਾਡੀ ਇੱਕ ਜ਼ਿੰਮੇਵਾਰੀ ਬਣਦੀ ਹੈ ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਓ, ਕਿਉਂਕਿ ਅੱਜ ਨੌਜਵਾਨ ਬਹੁਤ ਘੱਟ ਗੁਰਦੁਆਰੇ ਆ ਰਹੇ। ਜੇ ਆ ਰਹੇ ਆ ਤੇ ਸਿਰਫ ਮੱਥਾ ਟੇਕਦੇ ਆ ਤੇ ਵਾਪਸ ਜਾਂਦੇ ਆ, ਕਦੇ ਬੈਠ ਕੇ ਗੁਰਬਾਣੀ ਵਿਚਾਰ, ਗੁਰੂ ਦੇ ਸ਼ਬਦ ਦੀ ਵਿਚਾਰ ਨੂੰ, ਇਤਿਹਾਸ ਨੂੰ ਸਰਵਣ ਨਹੀਂ ਕਰਦੇ। ਇਹੀ ਕਾਰਨ ਹੈ ਵੀ ਇਤਿਹਾਸ ਤੋਂ ਦੂਰ ਜਾ ਕੇ ਉਹ ਨਸ਼ਿਆਂ ਦੀ ਦਲਦਲ ਵਿੱਚ ਫਸੇ ਹੈ, ਉਹ ਕੁਰਾਹੇ ਪਏ ਹੈ, ਕਿਉਂਕਿ ਉਹਨਾਂ ਨੇ ਰੋਲ ਮਾਡਲ ਮੰਨਣਾ ਸੀ ਆਪਣੇ ਗੁਰੂ ਸਾਹਿਬਾਨਾਂ ਨੂੰ, ਸ਼ਹੀਦਾਂ ਨੂੰ, ਗੁਰਸਿੱਖਾਂ ਨੂੰ, ਪਰ ਉਹਨਾਂ ਨੇ ਰੋਲ ਮਾਡਲ ਮੰਨ ਲਿਆ ਗਾਇਕਾਂ ਨੂੰ। ਮੈਨੂੰ ਮਾਫ ਕਰਿਓ, ਮੈਂ ਨਾਂ ਨਾਲ ਇਸ਼ਾਰੇ ਕਰਦਾ ਰਹਿਣਾ। ਹੁਣ ਗੁਰੂ ਕੇ ਗੁਰਸਿੱਖ ਆਉਂਦੇ ਹੈ, ਆਪਣੇ ਪਰਿਵਾਰਾਂ ਸਮੇਤ ਆ ਕਰਕੇ ਦੀਵਾਨਾਂ ਵਿੱਚ ਹਾਜ਼ਰੀ ਭਰਦੇ ਆ। ਤੁਸੀਂ ਵੇਖੋ, ਜੇ ਅਸੀਂ ਕਿਸੇ ਵਿਆਹ ਫੰਕਸ਼ਨ ਵਿੱਚ ਜਾਣਾ ਹੋਵੇ, ਇਕੱਲੇ ਨਹੀਂ ਨਾ ਜਾਂਦੇ, ਸਾਰੇ ਪਰਿਵਾਰ ਨੂੰ ਲੈ ਕੇ ਜਾਂਦੇ ਹਾਂ। ਰਿਸ਼ਤੇਦਾਰੀ ਵਿੱਚ ਜਾਣਾ, ਮੇਲੇ ਵਿੱਚ ਜਾਣਾ, ਅਸਾਂ ਫਿਰ ਗੁਰਦੁਆਰੇ ਕਿਉਂ ਨਹੀਂ ਲੈ ਕੇ ਆਉਂਦੇ ਆਪਣੇ ਬੱਚਿਆਂ ਨੂੰ? ਗੁਰਦੁਆਰੇ ਕਿਉਂ ਨਹੀਂ ਆਪਣੇ ਪਰਿਵਾਰ ਨੂੰ ਲੈ ਕੇ ਆਉਂਦੇ? ਇਸ ਤਰ੍ਹਾਂ ਗੁਰੂ ਕੇ ਸਿੱਖ ਆਪਣੇ ਪਰਿਵਾਰਾਂ ਸਮੇਤ ਆਉਂਦੇ ਹੈ, ਨਾਲੇ ਤੇ ਆ ਕਰਕੇ ਸਤਿਗੁਰਾਂ ਦੇ ਦੀਦਾਰ ਕਰਦੇ ਹੈ, ਨਾਲੇ ਕੁਝ ਸਮਾਂ ਬੈਠ ਕਰਕੇ ਗੁਰੂ ਉਪਦੇਸ਼, ਗੁਰਬਾਣੀ ਕੀਰਤਨ ਸਰਵਣ ਕਰਦੇ ਨੇ।